ਖਬਰਾਂ ਤੇ ਮਿੰਟੂ ਜੀ ਕਾਫੀ ਸਾਰੀਆਂ ਹੁੰਦੀਆਂ ਨੇ, ਆਪਾਂ ਗੱਲਾਂ ਬਾਤਾਂ ਕਰਦੇ ਹਾਂ, ਪਰ ਇੱਕ ਖਬਰ ਹੋਰ ਸਾਂਝੀ ਕਰ ਦਈਏ। ਕਹਿੰਦੇ ਵੀ ਵਿਦਿਆਰਥੀਆਂ ਨੂੰ ਮੋਟੀਵੇਟ ਕਰਨ ਦੀਆਂ ਗੱਲਾਂ ਹੋ ਰਹੀਆਂ ਨੇ, ਵਿਦਿਆਰਥੀਆਂ ਵਾਸਤੇ ਮੁਕਾਬਲੇ ਆਰੰਭੇ ਜਾ ਰਹੇ ਨੇ ਵੀ ਸਾਡੇ ਜਿਹੜੇ ਬੱਚੇ ਆ ਉਹਨਾਂ ਨੂੰ ਕੌਨਫੀਡੈਂਟ ਕਰਨਾ। ਇਹ ਕੀ ਤਰੀਕਾ ਹੋਏਗਾ, ਕਿਸ ਤਰ੍ਹਾਂ ਕੌਨਫੀਡੈਂਟ ਕਰਨਾ ਤੇ ਕੌਣ ਕਰੇਗਾ ਜੀ?
ਗੱਲ ਇਹ ਆ ਕਿ ਚੰਗੇ ਕਦਮ ਦੀ ਸਲੌਤ ਕਰਨੀ ਚਾਹੀਦੀ ਆ।
ਜੀ।
ਵੈਸੇ ਤੇ ਇਹ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦਾ ਹੀ ਪਾਰਟ ਦੱਸ ਰਹੇ ਆ ਕਿ ਜਿਹੜਾ ਸਿੱਖਿਆ ਮਹਿਕਮਾ ਆ, ਉਸਨੇ ਸਾਰੇ ਜਿਹੜੇ ਆ ਤੁਹਾਡੇ ਹੁੰਦੇ ਆ ਜ਼ਿਲ੍ਹਾ ਸਿੱਖਿਆ ਅਫਸਰ, ਇਹਨਾਂ ਨੂੰ ਕਿਹਾ ਕਿ ਸਕੂਲਾਂ 'ਚ ਸਾਹਿਤ ਅਤੇ ਖੇਡ ਇਹ ਦੋਵੇਂ ਸੱਭਿਆਚਾਰ ਪ੍ਰਫੁੱਲਤ ਕਰੋ।
ਜੀ। ਹੂੰ।
ਮਤਲਬ ਕਿ ਕਿਤਾਬ ਤੇ ਸਟੂਡੈਂਟ ਕੋਲ ਹੈ ਹੀ ਹੈ ਨਾ, ਤਾਂ ਉਹਨੂੰ ਨਾਲ ਸਾਹਿਤ, ਸਾਹਿਤ ਕੀ ਆ? ਅਸੀਂ ਜਦੋਂ ਛੋਟੇ ਛੋਟੇ ਹੁੰਦੇ ਸੀ ਤੇ ਬਾਲ ਸਭਾ ਹੁੰਦੀ ਸੀ
ਜੀ, ਸ਼ਨੀਵਾਰ ਵਾਲੇ ਦਿਨ।
ਸ਼ਨੀਵਾਰ ਵਾਲੇ ਦਿਨ।
ਹੂੰ।
ਮੈਂ ਵੀ ਕਿਤੇ ਕਿਤੇ ਮਤਲਬ ਉਹਦੇ 'ਚ ਹਾਜ਼ਰੀ ਭਰਦਾ ਹੁੰਦਾ ਸੀ।
ਜੀ।
ਇੱਕ ਵਾਰੀ ਇੱਕ ਮੁੰਡਾ ਸੀ, ਉਹ ਉਹਨੂੰ ਮਾਸਟਰਾਂ ਨੇ ਉਠਾ ਲਿਆ, ਕਹਿੰਦਾ ਵੀ ਗਾਣਾ ਸੁਣਾ। ਉਹ ਕਹਿੰਦਾ ਮੈਨੂੰ ਨਹੀਂ ਆਉਂਦਾ। ਜਿਹੜਾ ਆਉਂਦਾ ਸੁਣਾ ਦੇ। ਉਹ ਇੱਦਾਂ ਇੱਦਾਂ ਮੈਨੂੰ ਨਹੀਂ ਆਉਂਦਾ ਇਹ।
ਜੀ।
ਉਹ ਯਾਰ ਜਿਹੜਾ ਆਉਂਦਾ ਸੁਣਾ ਦੇ।
ਜੀ। ਉਹ ਆਈ ਹੁੰਦਾ ਸੀ, ਕੁਛ ਨਾ ਕੁਛ ਬੋਲੋ ਸੀ।
ਉਹ ਮੈਂ ਚੱਕ ਦੂੰ ਘੜੇ ਦੇ ਉੱਤੇ ਕੌਲਾ ਕਰਾ ਦੂੰ, ਉਹ ਅੱਗੇ ਹੁਣ ਡੈਸ਼ ਡੈਸ਼ ਡੈਸ਼, ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ।
ਜੀ ਜੀ।
ਇੱਦਾਂ ਦੇ ਵਾਕਿਆ ਵੀ ਯਾਦ ਆਉਂਦੇ ਨੇ। ਸੋ ਗੱਲ ਇਹ ਆ ਕਿ ਭਾਈ ਹੁਣ ਦੇਖੋ ਚੀਜ਼ਾਂ ਜਿਹੜੀਆਂ ਨੇ ਅੱਛੀਆਂ ਨੇ ਕਿ ਜੇ ਤੁਸੀਂ ਕਵਿਤਾ ਹੈ ਨਾ, ਭਾਸ਼ਣ ਮੁਕਾਬਲਾ, ਕੋਈ ਲਤੀਫੇਬਾਜ਼ੀ, ਉਹ ਸਾਰੀਆਂ ਚੀਜ਼ਾਂ ਨੂੰ ਪੁਨਰ ਸਰਜੀਤ ਕਰ ਲਵੋ ਤੇ ਬਿਹਤਰ ਆ।
ਹੂੰ। ਜੀ। ਜੀ ਬਿਲਕੁਲ।
ਇਹਨਾਂ ਨੇ ਹੁਣ ਆਰਡਰ ਤਾਂ ਕੱਢੇ ਆ ਫਿਰ, ਪਰ ਚਲੋ ਇਹ ਵੀ ਸਹੀ ਆ ਕਿ ਬਾਲ ਸਭਾ ਜਿਹੜੀ ਹੈ ਉਹ ਕਲਾਕਾਰਾਂ ਨੂੰ, ਸਾਹਿਤਕਾਰਾਂ ਨੂੰ ਨਖੇ ਨਖੇਰੇਗੀ।
ਹੂੰ। ਹੂੰ।
ਆਉਣ ਵਾਲੇ ਸਮੇਂ 'ਚ ਹੋ ਸਕਦਾ ਕੋਈ ਸਾਨੂੰ ਪਾਤਰ ਮਿਲ ਜਾਵੇ, ਠੀਕ ਹੈ ਜੀ, ਤਾਂ ਇੱਦਾਂ ਕੋਈ ਅਜੀਤ ਕੌਰ ਮਿਲ ਜਾਵੇ, ਕੋਈ ਦੇਵੀ ਮਿਲ ਜਾਵੇ।
ਜੀ। ਬਿਲਕੁਲ। ਹੂੰ।
ਬਹੁਤ ਸਾਰੇ ਤੁਹਾਨੂੰ ਆਰਟਿਸਟ ਬਾਲ ਸਭਾ ਚੋਂ ਨਿਕਲੇ ਮਿਲਣਗੇ, ਮਮਿਕਰੀ ਵਾਲੇ ਬਹੁਤ ਮਿਲ ਜਾਣਗੇ ਤੁਹਾਨੂੰ।
ਮਿਲ ਜਾਂਦੇ, ਬਿਲਕੁਲ।
ਪਰ ਦੂਜੇ ਪਾਸੇ ਖੇਡ ਵਾਲੇ ਮਾਮਲੇ 'ਚ ਮੈਂ ਥੋੜ੍ਹਾ ਜਿਹਾ ਇਹਨਾਂ ਨੂੰ ਸੁਝਾਅ ਹੀ ਦੇਣਾ ਚਾਹਾਂਗਾ ਸਰਕਾਰ ਨੂੰ।
ਹੂੰ।
ਸਰਕਾਰ ਮੇਰੀ ਵੀ ਸਰਕਾਰ ਹੈ, ਤੁਹਾਡੀ ਵੀ ਸਰਕਾਰ ਹੈ, ਸਾਰਿਆਂ ਦੀ ਸਰਕਾਰ ਹੈ ਕਿ ਠੀਕ ਆ।
ਜੀ ਜੀ।
ਮੈਂ ਤੁਹਾਨੂੰ ਪਤਾ ਮੇਰਾ ਨਾ ਇਸ ਗੱਲੋਂ ਖੁੱਲ੍ਹਾ ਕੰਮ ਕਿ ਕੋਈ ਪਹਿਲ ਦਾ ਵਿਰੋਧ ਨਹੀਂ ਹੈ।
ਬਿਲਕੁਲ।
ਕੋਈ ਕਦਮ ਚੁੱਕੋਗੇ ਤਦ ਹੀ ਮੰਜ਼ਿਲ ਤੇ ਪਹੁੰਚੋਗੇ ਨਾ।
ਹੂੰ। ਜੀ ਜੀ ਜੀ, ਆ ਉਹਦੇ 'ਚ ਖਾਮੀਆਂ ਵੀ ਹੁੰਦੀਆਂ ਨੇ, ਚੰਗੀਆਂ ਚੀਜ਼ਾਂ ਵੀ ਹੁੰਦੀਆਂ ਨੇ ਸਾਰੇ।
ਬਿਲਕੁਲ, ਯੁੱਧ ਨਸ਼ਿਆਂ ਵਿਰੁੱਧ ਆਪਾਂ ਕਿਹਾ ਲਿਆਓ ਬਈ, ਕੀ ਕਰਦੇ ਹੋ ਬਾਅਦ ਚ ਦੇਖਾਂਗੇ, ਠੀਕ ਹੈ ਜੀ।
ਜੀ। ਹੂੰ।
ਹੁਣ ਚਲੋ ਇਹ ਲਿਆ ਰਹੇ ਹੋ ਤਾਂ ਠੀਕ ਹੈ ਜੀ। ਗੱਲ ਇਹ ਆ ਕਿ ਜਿਹੜਾ ਉਹ ਖੇਡ ਸੱਭਿਆਚਾਰ ਹੁੰਦਾ ਸੀਗਾ ਨਾ, ਸਾਡੇ ਵੇਲੇ ਹੁੰਦੇ ਸਨ ਡੀਪੀ ਹੈ ਜੀ, ਪੀਟੀ ਹੈ ਜੀ, ਸਰੀਰਕ ਸਿੱਖਿਆ ਦਾ ਅਧਿਆਪਕ ਹੈ।
ਜੀ। ਹੂੰ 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 ਬਿਲਕੁਲ।
ਜਦ ਤੱਕ ਇਹ ਚੀਜ਼ਾਂ ਨਹੀਂ ਨਾ ਉੱਥੇ ਕਰੋਗੇ ਤੁਸੀਂ,
ਹੂੰ।
ਤਾਂ ਸਰ ਨਤੀਜੇ ਨਹੀਂ ਮਿਲਣਗੇ ਤੁਹਾਨੂੰ।
ਜੀ।
ਆ ਕਿੰਨੇ ਆ ਜਿਹੜੇ ਡਿਪਲੋਮਾ ਹੋਲਡਰ ਆ, ਨੌਕਰੀ ਦੀ ਆਸ ਦੇ ਵਿੱਚ ਨੇ, ਇਹਨਾਂ ਨੂੰ ਭਰਤੀ ਕਰੋ।
ਬਿਲਕੁਲ ਜੀ।
ਕਿਉਂਕਿ ਇੱਕ ਟੀਚਰ ਕਵਿਤਾਵਾਂ ਵੀ ਕਰਵਾਵੇ, ਗਾਣੇ ਵੀ ਕਰਵਾਵੇ, ਠੀਕ ਹੈ ਜੀ, ਮੋਟੀਵੇਸ਼ਨਲ। ਇਹਨਾਂ ਨੇ ਕਿਹਾ ਕਿ ਅਸੀਂ ਬੁੱਧੀਜੀਵੀ ਬੁਲਾਇਆ ਕਰਾਂਗੇ, ਆ ਜੋ ਮਾਪਿਆਂ ਨਾਲ ਮਿਲਣੀ ਹੁੰਦੀ ਹੈ, ਠੀਕ ਹੈ ਜੀ, ਚਲੋ ਵਧੀਆ ਗੱਲਾਂ, ਪਰ ਇੱਕ ਟੀਚਰ ਸਾਰਾ ਕੁਝ ਇਕੱਲਾ ਨਹੀਂ ਕਰ ਸਕਦਾ ਕਿ ਉਹ ਖੇਡਾਂ ਵੀ ਕਰਵਾਈ ਜਾਊਗਾ।
ਹਾਂਜੀ। ਹੂੰ।
ਤੁਹਾਨੂੰ ਇਹ ਪੋਸਟਾਂ ਭਰਨ ਦੀ ਜ਼ਰੂਰਤ ਆ।
ਜੀ।
ਸਰ ਇੰਨਾ ਟੈਲੈਂਟ ਕੱਢਦੇ ਸਨ ਨਾ ਇਹ,
ਹੂੰ।
ਇੰਨਾ ਟੈਲੈਂਟ। ਮੈਂ ਆਪਦੀ ਗੱਲ, ਚਲੋ ਮੈਂ ਕੋਈ ਬਹੁਤ ਵੱਡਾ ਪਲੇਅਰ ਨਹੀਂ ਬਣ ਸਕਿਆ ਆਪਣੀ ਲਾਈਫ 'ਚ, ਪਰ ਮੇਰੀ ਸਟਾਰਟਿੰਗ ਬਹੁਤ ਜ਼ਬਰਦਸਤ ਸੀਗੀ। ਮੈਂ ਪਹਿਲਾਂ ਦੌੜਿਆ, ਠੀਕ ਹੈ ਜੀ, ਮੈਂ ਮੈਨੂੰ ਦੌੜਨ ਦਾ ਸ਼ੌਂਕ ਸੀਗਾ।
ਜੀ।
ਤਾਂ ਅਚਾਨਕ ਜੋ ਸਾਡੀ ਸਰੀਰਕ ਸਿੱਖਿਆ ਦੀ ਅਧਿਆਪਕਾ ਸੀਗੇ, ਤਾਂ ਉਸਨੇ ਮੇਰਾ ਬਾਡੀ ਦਾ ਢਾਂਚਾ ਦੇਖ ਕੇ ਮੈਨੂੰ ਕਿਹਾ ਕਿ ਇੱਕ ਘਰੇ ਵੀ ਮਾਹੌਲ ਸੀ ਕਬੱਡੀ ਵਾਲਾ ਥੋੜ੍ਹਾ ਜਿਹਾ, ਚਲੋ ਹੋਰ ਦੁਖਾਂਤ ਸੀਗੇ ਜਿਹਦੇ ਕਰਕੇ ਨਹੀਂ ਸੀ ਕੁਝ ਕਰਦੇ ਮੈਂਬਰ ਰਾਜੀ, ਤਾਂ ਉਹਨੇ ਕਿਹਾ ਕਿ ਤੈਨੂੰ ਕਬੱਡੀ 'ਚ ਜਾਣਾ ਚਾਹੀਦਾ ਸੀ।
ਹੂੰ। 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 ਦੇਖੋ, ਇਹ ਵੀ ਚੰਗੇ ਅਧਿਆਪਕ ਦਾ ਇੱਕ ਗੁਣ ਹੀ ਹੁੰਦਾ ਪਛਾਣ ਲੈਣਾ।
ਤਾਂ ਚਲੋ ਪੰਜ ਛੇ ਸਾਲ ਜੋ ਕਬੱਡੀ ਦੀ ਦੁਨੀਆ ਦੇਖੀ, ਇੰਜੋਏ ਕੀਤਾ, ਉਸ ਟੀਚਰ ਦੀ ਬਦੌਲਤ ਸੀ ਜਿਸਨੇ ਕਿਹਾ ਕਿ ਨਹੀਂ ਨਹੀਂ ਨਹੀਂ, ਦੌੜਨ ਦੀ ਜਗ੍ਹਾ ਤੇ ਤੂੰ ਇੱਧਰ ਆ।
ਹੂੰ। ਜੀ। ਹੂੰ।
ਤਾਂ ਇਹੀ ਚੀਜ਼ ਮਤਲਬ ਕਿ ਹੁੰਦੀ ਹੈ ਕਿ ਇੱਕ ਤੁਹਾਡੇ ਮਨ ਦੇ ਵਿੱਚ ਚੱਲਦੀ ਹੈ ਚੀਜ਼ ਕਿ ਹਾਂ ਯਾਰ ਮੈਂ ਇਹ ਖੇਡਣਾ ਹੀ ਆ, ਹੈ ਨਾ।
ਜੀ।
ਇੱਕ ਤੁਹਾਨੂੰ ਅਧਿਆਪਕ ਮਾਰਗਦਰਸ਼ਨ ਕਰਕੇ ਕਹਿੰਦਾ ਇੱਧਰ ਹੀ ਜਾ, ਤਾਂ ਦੋਵੇਂ ਚੀਜ਼ਾਂ ਹੋ ਜਾਂਦੀਆਂ, ਅੰਦਰੋਂ ਜਜ਼ਬਾ ਵੀ ਹੈ, ਮਾਰਗਦਰਸ਼ਨ ਵੀ ਹੈ।
ਹੂੰ। ਬਿਲਕੁਲ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਯਾਰ ਇਹ ਜਿਹੜੇ ਅਧਿਆਪਕ ਨੇ ਨਾ, ਐਕਸਪਰਟ ਹੁੰਦੇ ਸੀਗੇ, ਦੋਸਤਾਨਾ ਰਵੱਈਆ ਯਾਰ। ਅਸੀਂ ਤਾਂ ਇੱਥੇ ਜਦੋਂ ਵੱਡੇ ਹੋ ਗਏ, ਸਾਡੇ ਸਕੂਲ ਦੀ ਬਹੁਤ ਤਗੜੀ ਟੀਮ ਸੀ ਜਿੱਥੇ ਤੁਸੀਂ ਪੜ੍ਹਾਉਂਦੇ ਹੋ, ਬਹੁਤ ਤਗੜੀ ਸਰਕਲ ਸਟਾਈਲ ਦੀ ਟੀਮ ਸੀ, ਠੀਕ ਹੈ ਜੀ।
ਜੀ। ਹੂੰ।
ਉਹ ਹੁਣ ਡੀਪੀ ਸਾਹਿਬ ਨਹੀਂ ਰਹੇ ਸੰਸਾਰ ਦੇ ਵਿੱਚ, ਤਾਂ ਮਤਲਬ ਕਿ ਯਾਰਾਂ ਦੋਸਤਾਂ ਵਾਂਗੂ ਤਾਂ ਔਰ ਕਿਆ ਟੈਲੈਂਟ ਨਿਕਲਦਾ ਸੀਗਾ ਸਰ। ਕਿਆ ਅੰਮ੍ਰਿਤ ਮਿੱਡੇ ਵਾਲਾ, ਅੰਮ੍ਰਿਤ ਮਿੱਡੇ ਵਾਲਾ ਸਟਾਰ ਜਾਫੀ ਰਿਹਾ, ਸਟਾਰ ਜਾਫੀ ਪੂਰੇ ਪੰਜਾਬ ਚੋਂ, ਉਹ ਇਸ ਸਕੂਲ ਦੀ ਪੈਦਾਇਸ਼ ਸੀ।
ਖਾਸ ਕਰਕੇ ਜਿਹੜੇ ਕਹਿ ਲਓ ਕਿ ਸਰੀਰਕ ਸਿੱਖਿਆ ਦੇ ਖਿਡਾਰੀ। ਹੂੰ। ਜੀ। ਬਿਲਕੁਲ।
ਮੈਂ ਕਿੰਨੇ ਨਾਮ ਲੈ ਸਕਦਾ ਹੋਰ ਵੀ।
ਹੂੰ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਇਹ ਚੀਜ਼ਾਂ ਜਿਹੜੀਆਂ ਨੇ ਬਈ ਬਹੁਤ ਜ਼ਰੂਰੀ ਨੇ, ਬਹੁਤ ਲਾਜ਼ਮੀ ਹੈ। ਤਾਂ ਤੁਸੀਂ ਸੋਚੋ ਕਿ ਉਸ ਟਾਈਮ ਜਦੋਂ ਬਹੁਤ ਵੱਡੀਆਂ ਵੱਡੀਆਂ ਟੀਮਾਂ ਹੁੰਦੀਆਂ ਸਨ, ਤਾਂ ਇੱਥੇ ਇਹ ਸਕੂਲ ਦੀ ਟੀਮ ਹੁੰਦੀ ਸੀ ਸਰਕਲ ਸਟਾਈਲ ਦੀ, ਜਿੱਥੇ ਤੁਸੀਂ ਹੁਣ ਪੜ੍ਹਾਉਂਦੇ ਹੋ।
ਜੀ। ਹੂੰ।
ਕਿਸੇ ਪੁਰਾਣੇ ਅਧਿਆਪਕ ਨੂੰ ਪੁੱਛ ਲੈਣਾ, ਬਿੱਲਾ ਬੋਦੀ ਵਾਲਾ ਜੀ ਤੇ ਸਰੋਵਰ ਕਰਾਈ ਵਾਲਾ, ਰਾਣੀ ਵਾਲੇ ਵਾਲੇ, ਇਹ ਸਾਰੇ ਇੱਥੇ ਪੜ੍ਹਦੇ ਹੁੰਦੇ ਸਨ ਜੀ, ਤੇ ਬਹੁਤ ਤਗੜੀ ਟੀਮ ਸੀਗੀ।
ਜੀ। ਹੂੰ। ਉਹੀ ਆ, ਪਰ ਇਹ ਵਿੱਚ ਇੱਕ ਨਾ ਖੱਪਾ ਜਿਹਾ ਪੈ ਗਿਆ ਸੀਗਾ, ਸਾਰੀਆਂ ਚੀਜ਼ਾਂ ਵਿੱਚੋਂ ਨਿਕਲ ਗਈਆਂ, ਇਹ ਜਿਹੜਾ ਬਾਲ ਸਭਾ ਵਾਲੀਆਂ ਗੱਲਾਂ ਵੀ ਨਿਕਲ ਗਈਆਂ, ਤੇ ਖੇੜਾ ਖੇਡ ਵਾਲਾ ਕੰਮ ਵੀ ਨਿਕਲ ਗਿਆ, ਪਰ ਦੁਬਾਰਾ ਲੋੜ ਹੈ ਇਸ ਚੀਜ਼ ਨੂੰ ਮੋੜ ਕੇ ਲਿਆਉਣ ਦੀ, ਦੁਬਾਰਾ ਬਹੁਤ ਜ਼ਰੂਰਤ ਹੈ।
ਹਾਂਜੀ ਹਾਂਜੀ ਲੋੜ ਹੈ ਜੀ।
ਔਰ ਮਿੱਤਰ ਕਹਿ ਰਹੇ ਨੇ ਨਵੀਂ ਸਿੱਖਿਆ ਕ੍ਰਾਂਤੀ ਆਉਣ ਲੱਗੀ ਹੈ, ਜੋਰਾਵਰ ਢਿੱਲੋਂ ਜੀ ਕਹਿ ਰਹੇ ਨੇ। ਸਿੱਖ
ਨਹੀਂ, ਇਹ ਤਾਂ ਸਿੱਖਿਆ ਕ੍ਰਾਂਤੀ ਨਹੀਂ, ਇਹ ਜ਼ਰੂਰੀ ਚੀਜ਼ਾਂ ਨੇ।
ਜੀ।
ਸਿੱਖਿਆ ਕ੍ਰਾਂਤੀ ਚਲੋ ਠੀਕ ਆ, ਉਹ ਉਹਨਾਂ ਦਾ ਸਿਆਸੀ ਇਵੈਂਟ ਜ਼ਰੂਰ ਹੋ ਸਕਦਾ, ਪਰ ਇਹ ਜ਼ਰੂਰਤ ਹੈ। ਮੈਂ ਤਾਂ ਇਹਦੀ ਵਕਾਲਤ ਕਰਦਾ ਕਿ ਸਾਹਿਤ ਅਤੇ ਖੇਡਾਂ, ਇਹ ਜੇ ਤੁਸੀਂ ਆਪਣੇ ਬੱਚੇ ਨੂੰ ਸ਼ੁਰੂਆਤ ਦੇ ਵਿੱਚ ਦੇ ਦਿੱਤੀਆਂ, ਬੱਚਾ ਮਾਰ ਹੀ ਨਹੀਂ ਖਾਂਦਾ।
ਜੀ। ਹੂੰ।
ਜ਼ਰੂਰੀ ਨਹੀਂ ਹੈ। ਹੁਣ ਦੇਖੋ, ਮੈਂ ਇੱਕ ਛੋਟੀ ਜਿਹੀ ਮਿਸਾਲ ਦਿੰਦਾ। ਇੱਕੋ ਵੇਲੇ ਦਸ ਕਰੋੜ ਬੱਚਾ ਕ੍ਰਿਕਟ ਖੇਡਦਾ ਹੈ, ਚੁਣੇ ਜਾਣੇ ਆ ਗਿਆਰਾਂ ਇੰਡੀਆ ਦੀ ਟੀਮ 'ਚ।
ਜੀ।
ਸੋਚੋ ਕਿੱਡਾ ਟਫ ਕੰਪੀਟੀਸ਼ਨ ਹੈ।
ਬਿਲਕੁਲ।
ਪਰ ਉਹ ਜਿੰਨੇ ਰਹਿ ਗਏ ਆ, ਉਹਨਾਂ ਚੋਂ ਕੁਝ ਨੂੰ ਛੱਡ ਦਿਓ, ਬਾਕੀ ਕਦੇ ਵੀ ਜ਼ਿੰਦਗੀ 'ਚ ਸ਼ਾਇਦ ਘੱਟੋ ਘੱਟ ਭਟਕਣਗੇ ਨਹੀਂ।
ਹੂੰ।
ਗਰਾਊਂਡ ਉਹਨਾਂ ਨੂੰ ਕੋਈ ਮਤਲਬ ਕਿ ਕਲੱਬ ਲਈ ਖੇਡ ਲੂਗਾ, ਕੋਈ ਪੇਂਡੂ ਟੂਰਨਾਮੈਂਟ ਖੇਡੀ ਜਾਊਗਾ, ਤਾਂ ਉਸ ਦੌਰ ਚੋਂ ਨਿਕਲ ਜਾਣਗੇ ਜਦੋਂ ਬੰਦਾ ਬਹੁਤ ਜਲਦੀ ਭਟਕਦਾ ਹੈ।
ਖੇਡ ਨਾਲ, ਗਰਾਊਂਡ ਨਾਲ ਜੁੜਿਆ। ਹੂੰ। ਨਿਕਲ ਜਾਣ। ਜੀ।
ਕੁਝ ਕੁ ਨੂੰ ਛੱਡ ਕੇ, ਉਹ ਤੇ ਬਦਕਿਸਮਤ ਸਾਡੇ ਵਰਗੇ ਹਮੇਸ਼ਾ ਮੌਜੂਦ ਰਹਿੰਦੇ ਨੇ। ਸੋ ਇਹ ਚੀਜ਼ਾਂ ਹੁੰਦੀਆਂ ਨੇ, ਗਰਾਊਂਡ ਬਹੁਤ ਕੁਝ ਦਿੰਦਾ, ਸਾਹਿਤ ਬਹੁਤ ਕੁਝ ਦਿੰਦਾ ਹੈ ਸਰ।
ਹੂੰ। ਜੀ ਬਿਲਕੁਲ ਮਿੰਟੂ ਜੀ। ਚਲੋ ਜੀ, ਪੀਬੀ ਇਕੱਤੀ ਜੀ ਕਹਿ ਰਹੇ ਨੇ ਕਿ ਕੱਲ੍ਹ ਮੈਂ ਕਮੈਂਟ ਕੀਤਾ ਸੀ ਵੀ ਨਵਾਂ ਆਈਡੀਆ ਕੋਈ ਲੈ ਕੇ ਆਉਣਗੇ, ਤੇ ਇਹ ਤੇ ਕਹਿ ਰਹੇ ਨੇ ਧਿਆਨ ਭਟਕਾਉਣ ਵਾਸਤੇ, ਪਰ ਚਲੋ ਲੈ ਆਏ ਨੇ, ਆਪਾਂ ਚੰਗਾ ਮੰਨਦੇ ਜੀ।
ਚਲੋ ਤੁਹਾਡੇ ਆਖੇ ਲੈ ਆਏ, ਚਲੋ ਠੀਕ ਆ, ਵਧੀਆ ਗੱਲ ਆ, ਪਰ ਬਹੁਤ ਵਧੀਆ ਗੱਲ ਆ। ਹਰੇਕ ਗੱਲ ਨੂੰ ਚਲੋ ਤੁਸੀਂ ਕਿਸ ਦ੍ਰਿਸ਼ਟੀਕੋਣ ਤੋਂ ਲੈਂਦੇ ਹੋ, ਉਹ ਤੁਹਾਡਾ ਚਲੋ ਆਪਣਾ ਨਿੱਜੀ ਮਾਮਲਾ ਹੈ, ਪਰ ਮੇਰਾ ਮੰਨਣਾ ਹੈ ਕਿ ਜੇ ਅਸੀਂ ਪਹਿਲਾਂ ਤੇ ਕਹਿੰਦੇ ਆ ਕਿ ਸਕੂਲਾਂ 'ਚ ਇਹ ਚੀਜ਼ਾਂ ਕਰੋ, ਜੇ ਉਹ ਕਰਨ ਲੱਗੇ ਆ, ਫਿਰ ਅਸੀਂ ਹੁਣ ਡਬਲ ਸਟੈਂਡਰਡ ਨਾ ਅਪਣਾਈਏ।
ਹੂੰ। ਜੀ। ਹੂੰ। ਉਹ ਨਤੀਜਾ ਵੀ ਪਹਿਲਾਂ ਹੀ ਕੱਢ ਲੈਂਦੇ ਆ ਨਾ।
ਹਾਂ, ਜੇ ਉਹ ਸਹੀ ਢੰਗ ਨਾਲ ਨਹੀਂ ਕਰਨਗੇ, ਫਿਰ ਆਪਾਂ ਆਲੋਚਨਾ ਕਰ ਲਾਂਗੇ।
ਹੂੰ। ਫਿਰ ਆਪਾਂ ਆਲੋਚਨਾ ਕਰਾਂਗੇ। ਬਿਲਕੁਲ ਜੀ ਬਿਲਕੁਲ। ਉਹ ਜਿਵੇਂ ਕਹਿੰਦੇ ਪ੍ਰੀ ਜੱਜਮੈਂਟ ਨਹੀਂ ਆਪਾਂ ਕਰਨੀ ਹੁੰਦੀ ਹਨਾ, ਤੇ ਇੰਤਜ਼ਾਰ ਕਰਨਾ ਹੁੰਦਾ ਵੀ ਕੀ ਹੁੰਦਾ। ਇੰਤਜ਼ਾਰ ਕਰਦੇ ਹਾਂ ਆਪਾਂ ਇਸ ਚੀਜ਼ਾਂ ਦਾ ਵੀ ਕੀ ਹੁੰਦਾ ਤੇ ਅਸਰ ਕੀ ਪੈਂਦਾ, ਕਿਉਂਕਿ ਇਹ ਚੀਜ਼ਾਂ ਵੀ ਇੱਕ ਦਿਨ 'ਚ ਨਹੀਂ ਬਦਲਦੀਆਂ ਮਿੰਟੂ ਜੀ। ਇੱਕ ਦਿਨ ਦੇ ਬਿਆਨ ਨਾਲ, ਇੱਕ ਦਿਨ ਦੀ ਖੇਡ ਨਾਲ ਕੁਝ ਨਹੀਂ ਹੁੰਦਾ, ਇਹ ਵੀ ਅਸਥਾਈ ਚੀਜ਼ਾਂ ਹੁੰਦੀਆਂ ਨੇ।
ਹਾਂ, ਲੌਂਗ ਟਾਈਮ ਚੱਲਣਾ ਚਾਹੀਦਾ ਜੀ ਸਾਰਾ।
ਜੀ ਜੀ। ਖੈਰ ਚਲੋ, ਆਪਾਂ ਕਾਫੀ ਲੌਂਗ ਚੱਲ ਗਏ ਹਾਂ ਅੱਜ, ਤੇ ਹੁਣ ਆਪਾਂ ਇਜਾਜ਼ਤ ਲਈਏ ਦੋਸਤਾਂ ਤੋਂ, ਆਪਣਾ ਸਮਾਂ ਹੋ ਗਿਆ।